ਆਹ ਬਣ ਰਹੀ ਹੈ ਜੀ ਬਾਹਰ।
ਉਹ ਭਰਾ ਮੇਰੇ।
ਰੋਜ਼ਨਾਮਾ ਬਾਹਰ ਦਰਜ ਹੋ ਰਿਹਾ ਹੁਣ।
ਆਫ ਟਾਈਮ ਹੈ ਯਾਰ, ਐਂ ਕਰ।
ਆਫ ਟਾਈਮ ਤੁਸੀਂ ਕਹਿ ਕੇ।
ਐਂ ਕਰ ਲਾਲੀ, 5 ਵਜੇ।
ਨਾ, ਨਾ, ਨਾ। ਆਹ ਪਿਆ ਜੀ ਰਿਕਾਰਡ, ਹੁਣ ਚੜ੍ਹਾਇਆ ਯਾਰ।
ਇੰਤਕਾਲ ਨੇ ਇਹ।
ਆਹ ਥੱਲੇ ਪਈ ਆ। ਆਹ ਖੋਲ੍ਹੀਂ ਮਣੀ।
ਉਹ ਤੂੰ ਮੇਰੇ ਭੈਣ।
ਉਹ ਪਈ ਆ ਥੱਲੇ ਭੈਣ। ਫੋਨ ਨਾ ਭੰਨ ਬਾਈ, ਫੋਨ ਨਾ ਭੰਨ ਮੇਰਾ। ਉਹ ਪਈ ਆ।
ਉਹ ਪਈ,
ਉਹ ਪਈ ਆ, ਉਹ ਪਈ ਆ ਥੱਲੇ।
ਤੂੰ ਭੈਣ ਚੋ ਮੇਰੇ।
ਆਹ ਪਈ ਆ ਬੁਢਲਾਡੇ ਦੀ।
ਇੱਕ ਮਿੰਟ, ਮੇਰੀ ਗੱਲ ਸੁਣ।
ਬੁਢਲਾਡੇ ਦੀ ਪਰਤ ਉਹ ਪਈ ਆ।
ਭਾਈ ਨਹੀਂ ਬੁਲਾ।
ਨਾ, ਨਾ, ਨਾ ਵੀਰੇ।
ਇੱਕ ਮਿੰਟ ਗੱਲ ਸੁਣ ਲੈ।
ਆਹ ਪਈ ਆ ਬੁਢਲਾਡੇ ਦੀ।
ਤੂੰ ਐਵੇਂ ਸਮਾਨ ਦਾ ਮੇਰੇ ਦੱਸ, ਸਮਾਨ ਦਾ ਕਾਹਦੇ ਵਾਸਤੇ?
ਆਹ ਪਈ ਆ ਬੁਢਲਾਡੇ ਦੀ। ਬੁਢਲਾਡੇ ਦੀ ਪਰਤ ਆਹ ਪਈ ਆ ਬਾਈ। ਆਹ ਬਣਾ ਰਹੇ ਨੇ, ਆਹ ਬਣਾ ਰਹੇ ਆ ਬਾਈ, ਤਿਆਰ ਹੋ ਰਹੀ ਆ, ਦੇਖੋ।
ਉਹ ਯਾਰ, ਐਂ ਕਿਵੇਂ?
ਰੋਜ਼ਨਾਮਾ ਦਰਜ ਹੋ ਰਿਹਾ ਇੱਥੇ।
ਇੱਥੋਂ ਦਰਜ ਕਾਹਦਾ ਹੋ ਰਿਹਾ ਯਾਰ?
205 ਨੰਬਰ ਰੋਜ਼ਨਾਮਾ ਸੀਗਾ ਜਿਹੜਾ, ਉਹ ਦਰਜ ਨਹੀਂ ਕੀਤਾ ਗਿਆ। ਜਦੋਂ ਮੰਗਿਆ ਗਿਆ ਤਾਂ ਅੱਜ ਦਰਜ ਹੋ ਰਿਹਾ। ਪਟਵਾਰੀ ਨੇ ਬੁਲਾ ਕੇ ਜੀ, ਆਹ ਸਰਵਿਸ ਸਟੇਸ਼ਨ, ਆਹ ਸਰਵਿਸ ਸਟੇਸ਼ਨ, ਆਹ ਦੇਖ ਲਓ, ਆਹ ਸਰਵਿਸ ਸਟੇਸ਼ਨ, ਆਹ ਸਰਵਿਸ ਸਟੇਸ਼ਨ ਦੇ ਉੱਪਰ ਰੋਜ਼ਨਾਮਾ ਦਰਜ ਹੋ ਰਿਹਾ।
ਤੂੰ ਐਂ ਕਰਦਾ।
ਇੱਕ ਮਿੰਟ ਯਾਰ, ਆਹ ਪਿਆ ਡਾਕੂਮੈਂਟ ਜਿਹੜੇ ਮੰਗਾਏ ਗਏ ਨੇ ਉੱਥੋਂ ਪਟਵਾਰ ਚੋਂ।
ਇਹ ਸਾਰਾ
ਪਟਵਾਰਖਾਨੇ ਚੋਂ ਮੰਗਾਏ ਗਏ ਨੇ।
ਐਂ ਕਰਦਾ।
ਉਹ ਕੱਢ ਬਾਈ।
ਕੀ ਕੱਢਾਂ?
ਲੁਕੋ ਨਾ ਜਿਹੜੀ ਲੁਕੋਈ ਆ।
ਉਹ ਲੁਕੋਈ ਕੀ?
ਨਾ, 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 ਕੱਢ, ਕੱਢ, ਕੱਢ ਥੱਲੇ।
ਮੇਰਾ ਕੀ ਮਤਲਬ ਹੈ? ਪਹਿਲਾਂ ਮੈਨੂੰ ਇੱਧਰ ਗੱਲ ਦੱਸ। ਮੇਰਾ
ਕਾਗਜ਼ ਲੁਕੋ ਲਏ ਬਾਈ। ਬਸ ਠੀਕ ਆ।
ਮੇਰੇ ਨਾਲ ਕੀ ਠੀਕ ਹੈ?
ਕਾਗਜ਼ ਲੈ ਕੇ ਆ ਗਿਆ ਬਾਈ ਇੱਥੇ। ਕਾਗਜ਼ ਲੈ ਕੇ ਆਹ ਬੰਦੇ ਨੇ ਧਰਤੇ। ਬਾਈ, ਕੀ ਕਰਨ ਗਿਆ ਸੀ ਉੱਥੇ? ਕਾਗਜ਼ ਲੈ ਕੇ ਆਇਆ ਤੂੰ? ਕਾਹਦੇ ਵਾਸਤੇ ਲੈ ਕੇ ਆਇਆ ਕਾਗਜ਼?
ਓ ਇੱਕ ਮਿੰਟ ਵੀਰੇ।
ਪਟਵਾਰੀ ਉੱਥੇ ਗਿਆ, ਜਿਹੜੇ ਤੂੰ ਥਾਂ 'ਚ ਗਿਆ ਸੀ, ਕਾਹਦੇ ਵਾਸਤੇ ਗਿਆ ਸੀ ਉੱਥੇ?
ਕੰਮ ਕਰਨ ਗਿਆ।
ਕਾਹਦਾ ਕੰਮ ਕਰਨ ਗਿਆ ਸੀ ਉੱਥੇ? ਐਂ ਦੱਸ ਬਾਈ, ਐਂ ਨਾ ਭੱਜਣਾ, ਵੀਡੀਓ ਵਾਇਰਲ ਹੋਊਗੀ ਇਹ। ਕਾਹਦੇ ਵਾਸਤੇ ਗਿਆ ਸੀ ਉੱਥੇ? ਪਟਵਾਰੀ ਸਾਹਿਬ ਨੇ ਬੁਲਾਇਆ ਤੈਨੂੰ? ਹੋਰ ਕਿਹਨੇ ਬੁਲਾਇਆ ਸੀ?
ਕਿਸੇ ਨੇ ਬੁਲਾਇਆ।
ਤੂੰ ਫਿਰ ਉੱਥੇ ਕਰਨ ਗਿਆ ਸੀ ਕਾਗਜ਼ ਲੈ ਕੇ?
ਇੰਤਕਾਲ ਲੈ ਕੇ ਗਏ ਅਸੀਂ।
ਨਹੀਂ, ਕਾਹਦੇ ਵਾਸਤੇ ਲੈ ਗਿਆ ਸੀ ਉੱਥੇ? ਉੱਥੇ ਕੋਈ ਪ੍ਰਾਈਵੇਟ ਜਗ੍ਹਾ ਤੁਸੀਂ ਆਪਦੀ ਲੈਤੀ ਹੋਈ ਹੈ ਪਰਸਨਲ?
ਨਹੀਂ ਬਈ।
ਫੇਰ ਬੋਲੋ ਤਾਂ ਸਹੀ, ਕਾਹਦੇ ਵਾਸਤੇ ਨਹੀਂ ਬੋਲੋ।
ਉਹ ਬੜੇ ਭਾਈ, ਤੂੰ ਬੋਲੀ ਬਣਾ।
ਕਾਹਦੇ ਵਾਸਤੇ ਹੈ ਬਾਈ?
ਇਹ ਕਿੰਨਾ ਚਿਰ ਹੋ ਗਿਆ ਆਪਾਂ ਨੂੰ ਲਾਰੇ ਲਾਈ ਜਾਂਦਾ?
ਕਿੰਨੇ ਵਜੇ ਦੇ ਬੈਠੇ ਅਸੀਂ?
3 ਵਜੇ ਦੇ ਬੈਠੇ ਆ। ਕੀ ਕਹਿ ਰਿਹਾ?
ਆਹ ਦੇਖ ਲਓ ਬਾਈ, ਆਪਸ਼ਨ ਹੋ ਨਹੀਂ ਰਹੀ। ਇਹ ਰੋਜ਼ਨਾਮਾ ਦਰਜ ਨਹੀਂ ਸੀ। ਅੱਜ ਜਦੋਂ ਪਟਵਾਰੀ ਸਾਹਿਬ ਤੋਂ ਰੋਜ਼ਨਾਮਾ ਮੰਗਿਆ ਗਿਆ ਤਾਂ ਉੱਥੇ ਜਾ ਕੇ ਇਹ ਪ੍ਰਾਈਵੇਟ ਜਗ੍ਹਾ ਦੇ ਵਿੱਚ ਦਰਜ ਕਰਨ ਲੱਗੇ ਸੀ। ਉਹ ਖੜਾ ਪਟਵਾਰੀ, ਉਹ ਖੜਾ ਪਟਵਾਰੀ ਆਇਆ ਹੁਣ। ਪਟਵਾਰੀ ਸਾਹਿਬ ਆ ਜਾਓ। ਉਹ ਚੱਲਿਆ ਪਟਵਾਰੀ ਦਾ ਭਾਈ ਬੰਦਾ ਕਾਗਜ਼ ਲੈ ਕੇ। ਉਹ ਭੱਜ ਲਿਆ, ਉਹ ਭੱਜ ਗਿਆ ਪਟਵਾਰੀ, ਉਹ ਭੱਜ ਗਿਆ, ਉਹ ਭੱਜ ਗਿਆ।